ਬੜੀ ਅਲਾਮਤ ਦੇ ਨਾਲ ਪੰਜਾਬ ਜੂਝ ਰਿਹਾ, ਉਹ ਆ ਨਸ਼ਿਆਂ ਦੀ ਦਲਦਲ ਬੜੀ ਹੋਈ, ਦਾਅਵੇ ਵੀ ਬੜੇ ਆਏ ਵੱਖੋ ਵੱਖਰੀਆਂ ਸਰਕਾਰਾਂ ਦੇ, ਪਾਰਟੀਆਂ ਦੇ। ਪਰ ਮੌਜੂਦਾ ਸਮੇਂ ਦੇ ਵਿੱਚ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ ਜਿਹੜੀ ਤਿਆਰੀ ਕੀਤੀ ਹੈ ਕਿ ਹੁਣ ਨਸ਼ਾ ਤਸਕਰਾਂ ਕੋਲ ਕੀ ਕੀ ਬਰਾਮਦ ਹੋਇਆ, ਉਹਦੇ ਹਿਸਾਬ ਨਾਲ ਇਨਾਮ ਦਿੱਤੇ ਜਾਣਗੇ। ਥੱਲੇ SHO ਤੋਂ ਲੈ ਕੇ IG rank ਤੱਕ ਦੇ ਅਧਿਕਾਰੀਆਂ ਦਾ, ਜਿਹੜੇ SSP ਦੇ ਅਧਿਕਾਰੀਆਂ ਦਾ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ ਜਿਵੇਂ ਜਿਵੇਂ ਉਹ ਕਾਰਵਾਈ ਕਰਨਗੇ ਤਸਕਰਾਂ ਖਿਲਾਫ, ਗੈਂਗਸਟਰਾਂ ਖਿਲਾਫ। ਉਸ ਹਿਸਾਬ ਨਾਲ ਜਿਹੜੀ ਇਨਾਮਾਂ ਦੀ ਰਾਸ਼ੀ ਦਾ ਵੇਰਵਾ ਦਿੱਤਾ ਗਿਆ, ਇਹ ਤੁਹਾਨੂੰ ਲੱਗਦਾ ਕਿ ਰੰਗ ਲਿਆ ਸਕਦਾ, ਨਸ਼ਾ ਮੁਕਤ ਪੰਜਾਬ ਬਣਾ ਸਕਦਾ, ਜਾਂ ਇਹਦੇ ਸਿੱਟੇ ਉਲਟ ਨਿਕਲ ਸਕਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਇੱਕ ਤੇ ਪੰਜਾਬ ਸਰਕਾਰ ਦੀ ਪਾਲਿਸੀ ਸਪਸ਼ਟ ਹੋ ਚੁੱਕੀ ਆ ਗੈਂਗਸਟਰਾਂ ਨੂੰ ਲੈ ਕੇ, ਬਦਮਾਸ਼ਾਂ ਨੂੰ ਲੈ ਕੇ। ਜਾਂ ਤੇ ਗੋਲੀ ਜਾਂ ਫਿਰ ਮਾਂ ਦੀ ਲੋਰੀ, ਇੱਕ ਹੀ ਹੋ ਸਕਦੀ ਹੈ। ਜਾਂ ਤੇ ਮਾਂ ਦੀ ਕੁੱਖ ਦਾ ਨਿੱਘ ਮਾਣ ਸਕਦੇ ਹੋ ਜਾਂ ਫਿਰ ਗੋਲੀ ਚੱਲੂਗੀ। ਹੁਣ ਸਵਾਲ ਆ ਜਿਹੜੇ ਸਾਡੇ ਮੁੰਡੇ ਜਜ਼ਬਾਤੀ ਹੋਏ ਨੇ, ਭਟਕੇ ਹੋਏ ਨੇ ਜਾਂ ਪੈਸਾ ਇਕੱਠਾ ਕਰ ਰਹੇ ਨੇ ਗਲਤ ਤਰੀਕੇ ਦੇ ਨਾਲ। ਜਦੋਂ ਪੈਸਾ ਉੱਦਾਂ ਪੈਸਾ ਜਦੋਂ ਘਰ ਹੁੰਦਾ ਉਦੋਂ ਮਾਂ ਪਿਓ ਵੀ ਖੁਸ਼ ਹੋ ਜਾਂਦੇ ਨੇ, ਪਰ ਪੈਸਾ ਕਿਹੜੀ ਕਮਾਈ ਨਾਲ ਆ ਰਿਹਾ ਹੈਗਾ? ਲੋਕਾਂ ਨੇ ਠੱਗੀਆਂ ਮਾਰ ਕੇ, ਫਿਰੌਤੀਆਂ, ਡਰਾ ਕੇ, ਧਮਕਾ ਕੇ, ਧੌਣ ਤੇ ਪਿਸਤੌਲ ਰੱਖ ਕੇ ਪੈਸਾ ਘਰ ਉਹ ਆ ਰਿਹਾ ਵਾ ਕਿ ਜਾਂ ਉਹਨਾਂ ਦੇ ਹੱਡਾਂ ਪੈਰਾਂ ਦੀ 10 ਨੌਵਾਂ ਦੀ ਕਿਰਤ ਦਾ ਪੈਸਾ ਆ ਰਿਹਾ ਹੈਗਾ? ਇਹ ਲੋਕਾਂ ਨੂੰ ਦੇਖਣਾ ਚਾਹੀਦਾ। ਭ੍ਰਿਸ਼ਟਾਚਾਰ ਅਫਸਰ ਅੱਜ ਤੇ ਭੁੱਲਰ ਹਰਚੰਦ ਸਿੰਘ ਹੋਣਾਂ ਦਾ ਟੱਬਰ ਡਰ ਦੇ ਵਿੱਚ, ਖੌਫ ਦੇ ਵਿੱਚ ਹੈ, ਪਰ ਜਦੋਂ ਰੋਜ਼ ਕਮਾ ਕੇ ਲਿਆਉਂਦਾ ਉਦੋਂ ਵੀ ਤਾਂ ਪੁੱਛਣਾ ਚਾਹੀਦਾ ਇਹਨੇ, ਘਰ ਵਾਲੀ ਨੂੰ ਵੀ ਪੁੱਛਣਾ ਚਾਹੀਦਾ, ਮੁੰਡੇ ਨੂੰ ਵੀ, ਬਾਪੂ ਇੰਨੇ ਪੈਸੇ ਕਿੱਥੋਂ ਲੈ ਕੇ ਆ ਰਹੇ ਹੋ? ਹੁਣ ਤਾਂ ਕਹਿੰਦੇ ਕਿ ਸਾਨੂੰ ਪਤਾ ਨਹੀਂ, ਸਾਡਾ 7.5 ਕਰੋੜ ਹੈ। ਤੇ ਜਿਹੜੀਆਂ ਮਾਵਾਂ ਨੂੰ ਦੇਖੋ, ਘਰ ਦੀ ਚਾਹੇ ਪੁੱਤ ਜਾਂ ਧੀ, ਉਹ ਮਾਂ ਪਿਓ ਨੂੰ ਪੱਕਾ ਹੀ ਹੁੰਦਾ ਕਿ ਮੇਰੇ ਪੁੱਤ ਦਾ, ਧੀ ਪੁੱਤ ਦਾ ਚਾਲ ਚੱਲਣ ਮਾੜਾ ਕਿ ਨਾ ਪਰਦਾ ਨਹੀਂ ਪਾ ਸਕਦੇ। ਜੇ ਗੁਆਂਢੀਆਂ ਨੂੰ ਪਤਾ ਲੱਗਦਾ ਕਿ ਪੁੱਤ ਨਸ਼ੇ ਵੇਚਦਾ ਜਾਂ ਪੁੱਤ ਬਦਮਾਸ਼ੀ ਕਰਦਾ, ਤੇ ਜਿਸ ਮਾਂ ਨੇ ਜਿਸ ਪਿਓ ਦੇ ਖੂਨ ਦੇ ਨਾਲ ਸਿੰਜਿਆ ਹੋਇਆ ਖੂਨ ਐਡਾ ਗੰਦਾ ਨਿਕਲ ਆਇਆ ਤੇ ਉਹ ਮਾਂ ਪਿਓ ਨੂੰ ਨਹੀਂ ਪਤਾ ਲੱਗਦਾ ਹੋਊਗਾ। ਹੁਣ ਪੰਜਾਬ ਦੇ ਹਾਲਾਤ ਮਾੜੇ ਹੋਏ ਨੇ, ਉਹ ਲੋਕ ਡਰੇ ਹੋਏ ਨੇ, ਖੌਫ ਆ, ਐਕਸਟੋਰਸ਼ਨ ਮਨੀ ਆ। ਲੋਕੀ ਗੱਡੀ ਲੈ ਕੇ ਆਉਂਦੇ ਨੇ, ਟੈਲੀਫੋਨ ਆ ਜਾਂਦਾ, ਮਾੜਾ ਜਿਹਾ ਕੋਈ ਢਾਬਾ ਚੱਲਦਾ ਉੱਥੇ ਫੋਨ ਆ ਜਾਂਦਾ, ਦੁਕਾਨਾਂ ਵਾਲਿਆਂ ਨੂੰ, ਬਿਊਟੀ ਪਾਰਲਰ ਵਾਲੀਆਂ ਨੂੰ, ਬੀਬੀਆਂ ਨੂੰ ਫੋਨ ਆ ਰਹੇ ਨੇ। ਬਿਊਟੀ ਪਾਰਲਰ ਤੋਂ ਇੱਕ ਹੋਰ ਕੀ ਵਰਡ ਹੁੰਦਾ ਜਿੱਥੇ ਸੂਟ ਸੀਨ, ਜਿਹਦੇ ਬੁਟੀਕ ਵਾਲੀਆਂ ਨੂੰ ਫੋਨ ਆ ਰਹੇ ਨੇ, ਹਲਵਾਈਆਂ ਨੂੰ, ਦੁਕਾਨਦਾਰ ਆ ਰਹੇ ਨੇ। ਕਈ ਤਾਂ ਦੱਸੀ ਜਾ ਰਹੇ ਨੇ, ਕਈ ਨਹੀਂ ਦੱਸਦੇ ਕਿਉਂਕਿ ਪੁਲਿਸ ਪ੍ਰੋਟੈਕਸ਼ਨ ਨਹੀਂ ਕਰਦੀ, ਪੁਲਿਸ ਪ੍ਰੋਟੈਕਟ ਨਹੀਂ ਕਰਦੀ ਹੈਗੀ। ਪੁਲਿਸ ਤੇ ਇਹ ਹੈ ਕਿ ਪਿਛਲੀਆਂ ਸਰਕਾਰਾਂ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਜਾਂ ਕਾਂਗਰਸ ਦੀ ਸਰਕਾਰ, ਓਨੀ ਵੀਆਈਪੀ ਪੁਲਿਸ ਸਿਕਿਉਰਿਟੀ ਦੇ ਵਿੱਚ ਉਹਨਾਂ ਸਰਕਾਰਾਂ ਦੇ ਵਿੱਚ ਪੁਲਿਸ ਨਹੀਂ ਜਿੰਨੀ ਹੁਣ ਆ। ਥਾਣੇ ਖਾਲੀ ਨੇ। ਕਈ ਤੇ ਸਾਡੇ ਜ਼ਿਲ੍ਹੇ ਨੇ, ਮੋਹਾਲੀ ਤੇ ਤਰਨਤਾਰਨ, ਬਰਨਾਲਾ, ਛੋਟੇ ਛੋਟੇ ਜ਼ਿਲ੍ਹੇ ਨੇ, ਉੱਥੇ ਤੇ ਇਹ ਹਾਲਾਤ ਨੇ ਕਿ ਸ਼ਾਮ ਨੂੰ ਬੰਦਾ ਨਹੀਂ ਲੱਭਦਾ ਹੈਗਾ। ਚਲੋ ਆਹ ਸਰਕਾਰ ਨੇ ਜਿਹੜੀ ਗੈਂਗਸਟਰਾਂ ਨੂੰ ਲੈ ਕੇ ਕੀਤੀ ਹੈਗੀ ਨਾ, ਇਹ ਲੋਕਾਂ ਦੀ ਮੰਗ ਆ।
ਲੋਕ, ਆਮ ਸ਼ਹਿਰੀ ਬੰਦਾ ਨਾ, ਚਾਹੇ ਦਿਹਾੜੀਦਾਰ ਆ, ਚਾਹੇ ਕਾਰੋਬਾਰੀ ਆ, ਬਠਿੰਡੇ ਖਬਰ ਛਪੀ ਸੀ ਨਾ ਕਿ ਉੱਥੇ ਜਿਹੜੇ ਮਜ਼ਦੂਰ ਆ ਕੋਈ ਪੈਸੇ ਮੰਗਣੇ ਸ਼ੁਰੂ ਕਰਤੇ ਕਿ 1000 ਰੁਪਈਆ ਮਹੀਨਾ ਦਿਆ ਕਰੋ ਸਾਨੂੰ। ਸਿਰ ਤੇ ਬਾਲਟਾ ਚੁੱਕਣਾ ਉਹ ਬੜੀ ਔਖੀ ਗੱਲ ਆ, ਹਨਾ, ਤੇ ਤੁਸੀਂ ਉਹਨਾਂ ਕੋਲ ਪੈਸੇ ਮੰਗੇ। ਇੱਕ ਉੱਥੇ ਮਾਲਵੇ ਦੇ ਵਿੱਚ ਕਿਸੇ ਦੀ ਲਾਟਰੀ ਨਿਕਲ ਆਈ ਸੀ, ਗਰੀਬ ਬੰਦੇ ਦੀ ਦਿਹਾੜੀਦਾਰ, ਉਹਨੂੰ ਫੋਨ ਆ ਗਿਆ ਸੀ। ਇਹ ਲੋਕਾਂ ਦੀ ਮੰਗ, ਔਰ ਵਿਰੋਧੀ ਵੀ ਸਰਕਾਰ ਨੂੰ ਕਹਿ ਰਹੇ ਸੀ ਕਿ ਕਾਨੂੰਨ ਵਿਵਸਥਾ ਵਿਗੜੀ ਹੋਈ ਆ। ਵਿਆਹ ਦੇ ਵਿੱਚ ਸਰਪੰਚ ਮਾਰੇ ਜਾ ਰਹੇ ਸੀ, ਕਬੱਡੀਆਂ ਦੇ ਮੇਲਿਆਂ ਦੇ ਵਿੱਚ ਖਿਡਾਰੀ ਮਾਰੇ ਜਾ ਰਹੇ ਸੀ। ਉਹ ਜਿਹੜੀ ਸਰਕਾਰ ਨੇ 72 ਘੰਟਿਆਂ ਦੀ ਜਿਹੜੀ ਪਾਲਿਸੀ ਬਣਾਈ ਆ, ਉਹ ਸਪਸ਼ਟ ਆ ਕਿ ਜਾਂ ਤੇ ਮੁੱਖ ਧਾਰਾ ਦੇ ਵਿੱਚ ਆ ਜਾਓ, ਜਾਂ ਮਾਂ ਦੀਆਂ ਲੋਰੀਆਂ ਵਾ ਜਾਂ ਪੁਲਿਸ ਵਾਲਿਆਂ ਦੇ ਗੋਲੀਆਂ। ਔਰ ਕਾਨੂੰਨ ਕੀ ਕਹਿੰਦਾ ਸਾਡੇ ਦੇਸ਼ ਦਾ ਜਾਂ ਵਰਲਡ ਵਾਈਡ, ਜਦੋਂ ਇੱਕ ਗੈਰ ਸਮਾਜਿਕ ਅਨਸਰ ਪੈਦਾ ਹੁੰਦਾ ਸਮਾਜ ਦੇ ਵਿੱਚ, ਉਦੋਂ ਨਾਲ ਹੀ ਗੋਲੀ ਤਿਆਰ ਹੋ ਜਾਂਦੀ ਹੈਗੀ ਆ। ਇਹ ਲੋਕਾਂ ਨੂੰ, ਮਾਵਾਂ ਨੂੰ ਸਮਝਣਾ ਚਾਹੀਦਾ, ਪੰਜਾਬ ਦੇ ਮੁੰਡਿਆਂ ਨੂੰ ਸਮਝਣਾ ਚਾਹੀਦਾ। ਜੇ ਮੁੱਖ ਧਾਰਾ ਦੇ ਵਿੱਚ ਆਉਣਾ ਚਾਹੁੰਦੇ ਨੇ, ਇਲਾਕੇ ਦੇ ਸਰਪੰਚਾਂ ਨੂੰ ਮਿਲ ਕੇ, ਪੋਲੀਟੀਸ਼ੀਅਨ ਮਿਲ ਕੇ ਕਿ ਸਰੈਂਡਰ ਕਰਵਾ ਦਿਓ। ਕਾਨੂੰਨ ਮੁਤਾਬਕ ਜੇ ਤੁਸੀਂ ਲੁੱਟ ਖੋਹ ਕੀਤੀ ਹੈ, ਸਜ਼ਾ ਭੁਗਤ ਕੇ ਆ ਜਾਓ ਤੇ ਆਪਣਾ ਚੰਗਾ ਭਵਿੱਖ। ਬਹੁਤ ਸਾਰੇ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਮਾਹੌਲ ਸੀ, ਬਹੁਤ ਸਾਰੇ ਲੋਕ ਉਹ ਲਹਿਰ ਨੂੰ ਛੱਡ ਕੇ ਆ ਗਏ ਸੀ, ਮੁੱਖ ਧਾਰਾ ਵਿੱਚ ਸ਼ਾਮਲ ਹੋ ਗਏ ਤੇ ਅੱਜ ਵੀ ਕਈ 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 ਡਿਪਾਰਟਮੈਂਟਾਂ 'ਚ ਨੌਕਰੀ ਕਰਦੇ ਨੇ ਤੇ ਕਈ ਕਰਕੇ ਰਿਟਾਇਰ ਵੀ ਹੋ ਗਏ ਨੇ। ਇਹ ਤੇ ਮਾਪਿਆਂ ਨੂੰ ਸਮਝਾਉਣਾ ਪਊਗਾ। ਪਰ ਉਹਦੇ 'ਤੇ ਉਦੋਂ ਵੀ ਖਾੜਕੂਵਾਦ ਦੌਰਾਨ ਵੀ ਪੁਲਿਸ ਨੇ ਮੋਢਿਆਂ ਤੇ ਤਗਮੇ ਲਵਾ ਲਏ, ਸਟਾਰ ਲਵਾ ਲਏ। ਹੁਣ ਵੀ ਇਹੀ ਹੋ ਰਿਹਾ ਕਿ ਜਿਹੜੇ ਗੈਂਗਸਟਰ ਨੇ, ਗੈਂਗਸਟਰਾਂ ਦੇ ਮਾਂ ਪਿਓ ਵੀ ਫੜੇ ਜਾ ਰਹੇ ਨੇ, ਉਹਨਾਂ ਦੇ ਚਾਚੇ ਤਾਏ ਵੀ ਫੜੇ ਜਾ ਰਹੇ ਨੇ। ਉਹ ਫਿਰ ਪੈਸੇ ਲਏ ਜਾਣਗੇ, ਪੈਸੇ ਮੰਗੇ ਜਾਣਗੇ ਤੇ ਪੈਸੇ ਦੇ ਕੇ ਛੱਡੇ ਜਾਣਗੇ। ਜਿਹੜੇ ਗਵਾਂਢੀਆਂ ਦਾ ਕੀ ਕਸੂਰ ਆ? ਜਾਂ ਕੋਈ ਗੈਂਗਸਟਰ ਬਣ ਗਿਆ, ਜਿਨ੍ਹਾਂ ਦੀ ਚਾਚੇ ਤਾਇਆਂ ਦਾ ਕੀ ਕਸੂਰ ਆ? ਟੱਬਰਾਂ ਦੇ ਟੱਬਰ ਜਿਹੜੇ ਫੜੇ ਜਾ ਰਹੇ, ਉਹਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਜਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੂੰ ਚਾਹੀਦਾ ਕਿ ਉਹਦੇ 'ਚ ਕਲੀਅਰ ਇੰਸਟਰਕਸ਼ਨ ਪਾਸ ਹੋਣੀਆਂ ਚਾਹੀਦੀਆਂ ਕਿ ਗਵਾਂਢੀ ਦਾ ਕੀ ਕਸੂਰ ਹੈ, ਚਾਚੇ ਤਾਇਆਂ ਦਾ ਕੀ ਕਸੂਰ ਹੈਗਾ। ਹਾਂ, ਤੁਸੀਂ ਘਰ ਦੇ ਕਹੋਗੇ ਹਾਂ ਉਹਨਾਂ ਦੇ ਜਿਹੜਾ ਤੁਹਾਡਾ ਮੁੰਡਾ ਵਾ, ਜਿਨ੍ਹਾਂ ਤੋਂ ਉਹਦੇ ਰਿਸ਼ਤੇਦਾਰੀਆਂ ਦੱਸੋ ਕਿੱਥੇ ਕਿੱਥੇ ਆ, ਉੱਥੇ ਜਾ ਕੇ ਟਰੇਸ ਕਰੋ ਨਾ। ਤੁਸੀਂ ਉਹਨਾਂ ਟੱਬਰਾਂ ਨੂੰ ਚੱਕਣਾ, ਉਹਦੇ 'ਚ ਪੁਲਿਸ ਪੈਸਾ ਵੀ ਬਣਾਏਗੀ ਔਰ ਜਿਹੜੇ ਤੁਹਾਡੇ ਐਨਕਾਊਂਟਰ ਤੇ ਸਵਾਲ ਵੀ ਖੜੇ ਹੋ ਰਹੇ ਨੇ ਵੀ ਕਦੇ ਢਿੱਡ 'ਚ ਗੋਲੀ ਵੱਜਦੀ, ਕਦੇ ਪੈਰ ਦੇ ਵਿੱਚ ਗੋਲੀ ਲੱਗਦੀ ਹੈਗੀ।
ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਚਾਹੇ ਤਸਕਰ ਨੇ ਜਾਂ ਗੈਂਗਸਟਰ ਨੇ, ਇੱਕ ਪੱਖ ਤਾਂ ਚਲੋ ਸਹੀ ਹੈ, ਪੁਲਿਸ ਦੀ ਵੀ ਇਹ ਦਲੀਲ ਠੀਕ ਹੈ ਕਿ ਸਖਤੀ ਕੀਤੇ ਬਿਨਾਂ ਹੁਣ ਹੱਲ ਨਹੀਂ ਹੋਣਾ, ਗੱਲ ਬੜੀ ਅਗਾਂਹ ਵੱਧ ਗਈ। ਪਰ ਦੂਜਾ ਪਾਸਾ ਜਿਹੜਾ ਕਿ ਇਨਾਮ ਰੱਖੇ ਜਾਂਦੇ ਆ ਕਿ ਇੰਨੇ ਕਿੱਲੋ ਫੜਨਗੇ ਤੇ ਇੰਨੇ ਹਜ਼ਾਰ ਮਿਲੇਗਾ, ਐਸਐਸਪੀ ਨੂੰ ਲੱਖ, ਫਿਰ ਡੀਆਈਜੀ ਨੂੰ 1.5 ਲੱਖ, ਇਹ ਜਿਹੜੇ ਇਨਾਮ ਨੇ, ਇਹ ਇਨਾਮ ਸਹੀ ਰਿਜ਼ਲਟ ਲਿਆ ਸਕਦੇ ਆ?
ਨਹੀਂ, ਇਹ ਤੇ ਬਹੁਤ ਮਾੜੀ ਗੱਲ ਹੈਗੀ ਆ ਜੀ। ਉਹ ਫਿਰ ਮੈਂ ਉਹੀ ਕਹਿ ਰਿਹਾ ਤਾਂ ਮਿਸਯੂਜ਼ ਹੋਏਗਾ ਨਾ। ਜਿਹਨੂੰ ਲੱਖ 2 ਲੱਖ ਰੁਪਈਆ ਮਿਲੋ, ਉਹ ਕੁਝ ਵੀ ਕਰ ਸਕਦਾ। ਇੱਥੇ ਕੋਈ ਜਵਾਬ ਤੇ ਨਹੀਂ। ਫਿਰ ਕੋਰਟ ਕਚਹਿਰੀਆਂ 'ਚ ਅੱਤਵਾਦ ਦੇ ਵੇਲੇ ਝੂਠੇ ਮੁਕਾਬਲੇ ਕਰਕੇ 30 30 35 35 ਸਾਲ ਸਜ਼ਾ ਮਿਲੀ। ਜਿਹੜੇ ਅੱਜ ਕੋਈ ਪੁਲਿਸ ਵਾਲਾ ਫੇਕ ਐਨਕਾਊਂਟਰ ਕਰੂਗਾ ਕਿਸੇ ਗੈਂਗਸਟਰ ਦਾ, ਉਹਨੂੰ ਤਾਂ 30 ਸਾਲ ਬਾਅਦ ਫੈਸਲਾ ਆਉਣਾ। ਸਾਡੇ ਦੇਸ਼ ਦੀਆਂ ਅਦਾਲਤਾਂ ਵੀ, ਸਾਡੀਆਂ ਦੇਸ਼ ਦੀਆਂ ਅਦਾਲਤਾਂ ਤੇ ਕੁੱਤਿਆਂ ਨੂੰ ਲੈ ਕੇ ਤੇ ਬੜੀ ਚਿੰਤਾ।
ਨਹੀਂ ਸਹੀ ਕੀਤਾ ਕਿਸੇ ਨੇ।
ਕੁੱਤਿਆਂ ਨੂੰ ਲੈ ਕੇ ਤੇ 24 ਘੰਟੇ 'ਚ ਫੈਸਲਾ ਕਹਿੰਦੀਆਂ ਅਦਾਲਤਾਂ, ਕਹਿੰਦੀਆਂ ਹੋਣਾ ਚਾਹੀਦਾ, ਲਾਗੂ ਹੋਣਾ ਚਾਹੀਦਾ। ਪਰ ਜਿੱਥੇ ਬੇਕਸੂਰ ਬੰਦੇ ਮਾਰੇ ਜਾਂਦੇ ਹੈਗੇ ਨੇ, ਉੱਥੇ 30 30 35 35 ਸਾਲ ਲੱਗ ਜਾਂਦੇ। ਜਿਸ ਦੇਸ਼ ਦੀ ਸਰਵ ਉੱਚ ਅਦਾਲਤ ਨੂੰ ਦੇਸ਼ ਦੇ ਵਿੱਚ ਕੁੱਤਿਆਂ ਦੀ ਫਿਕਰ ਹੈ, ਉੱਥੇ 1984 ਦੇ ਵਿੱਚ ਸਿੱਖ ਕਤਲੇਆਮ ਹੋਇਆ ਸੀ, 3000 ਤੋਂ ਵੱਧ ਬੰਦਾ ਮਾਰਿਆ ਗਿਆ ਸੀ, ਧੀਆਂ ਭੈਣਾਂ ਦੀਆਂ ਸ਼ਰੇਆਮ ਬਿਪਤਾਂ ਲੁੱਟੀਆਂ ਗਈਆਂ ਸੀ, ਬਿਜ਼ਨਸ ਸਾੜੇ ਗਏ ਸੀ, ਟਾਇਰ ਪਾ ਕੇ ਬੰਦੇ ਸਾੜੇ ਗਏ ਸੀ, ਘਰ ਲੁੱਟੇ ਗਏ ਸੀ, ਕਾਰੋਬਾਰ ਲੁੱਟੇ ਗਏ ਸੀ। ਕਾਸ਼ ਉਦੋਂ ਵੀ ਉਸ ਸਮੇਂ ਸੁਪਰੀਮ ਕੋਰਟ ਨੂੰ ਹੁੰਦਾ ਕਿ ਸਾਨੂੰ 24 ਘੰਟਿਆਂ ਦੇ ਵਿੱਚ ਦੋਸ਼ੀ ਫੜਨੇ ਚਾਹੀਦੇ ਹੈਗੇ ਨੇ। ਅੱਜ ਕੁੱਤਿਆਂ ਨੂੰ ਲੈ ਕੇ ਦੇਸ਼ ਦੇ ਵਿੱਚ ਬਹੁਤ ਵੱਡੀ ਚਿੰਤਾ ਬਣੀ। ਹੁਣ ਜਿਹੜੇ ਇਨਾਮ ਦੀ ਗੱਲ, ਇਨਾਮ ਦੀ ਮੈਂ ਇੱਕ ਗੱਲ ਸੁਣਾਉਂਦਾ। ਮੈਂ ਜੋ ਜਿਹੜੀ ਆਪਣੀ ਕਿਤਾਬ ਖਾਕੀ ਖਾੜਕੂ ਤੇ ਕਲਮ ਲਿਖੀ, ਉਹਦੇ 'ਚ ਹਿੰਦੁਸਤਾਨ ਟਾਈਮ ਦੇ ਪੱਤਰਕਾਰ ਸਨ ਏਸ ਮਾਨ ਸਾਹਿਬ, ਉਹਨਾਂ ਨੇ ਆਪਣੀਆਂ ਹੱਡਬੀਤੀਆਂ ਸੁਣਾਈਆਂ। ਉਹਦੇ 'ਚ ਇੱਕ ਹੱਡਬੀਤੀ ਮੈਂ ਤੁਹਾਨੂੰ ਸੁਣਾਉਂਦਾ। ਉਹਨਾਂ ਦੀ ਪੋਸਟਿੰਗ ਟਰਾਂਸਫਰ ਹੋ ਗਈ ਸੀ ਇੱਧਰ ਸਾਊਥ ਦੇ ਵਿੱਚ। ਉੱਥੇ ਉਹ ਕਿਉਂਕਿ ਪੰਜਾਬੀ ਹੋਵੇ ਜਾਂ ਸਿੱਖ ਹੋਵੇ, ਜਿਹੜਾ ਨਾਨਕ ਨਾਮ ਲੇਵਾ ਸੰਗਤ ਆ, ਉਹ ਜਦੋਂ ਵੀ ਸ਼ਹਿਰ ਕਿਸੇ ਬਗਾਨੇ ਸ਼ਹਿਰ ਜਾਂਦਾ, ਸਭ ਤੋਂ ਪਹਿਲਾਂ ਹੁੰਦਾ ਕਿ ਚਲੋ ਇੱਥੇ ਲੋਕਲ ਜੇ ਗੁਰੂ ਘਰ ਤੇ ਜਾ ਕੇ ਮੱਥਾ ਟੇਕ ਲਈਏ ਨਾ। ਕਹਿੰਦੇ ਮੈਂ ਮੱਥਾ ਟੇਕ ਕੇ ਤੇ ਜਦੋਂ ਲੰਗਰ ਦੇ ਵਿੱਚ ਬੈਠਾ ਨਾ ਜੀ, ਤੇ ਜਿਹੜਾ ਪ੍ਰਸ਼ਾਦੇ ਵਰਤਾ ਰਿਹਾ ਸੀ ਨਾ, ਤੇ ਉਹਨੇ ਮੈਨੂੰ ਪਛਾਣ ਲਿਆ, ਮੈਂ ਨਹੀਂ ਸੀ ਜਾਣਦਾ ਨਾ। ਕਹਿੰਦੇ ਉਹ ਜੋ ਪ੍ਰਸ਼ਾਦਾ ਪ੍ਰਸ਼ਾਦਾ ਕਰਕੇ ਜਦੋਂ ਕਹਿਣਾ, ਕਹਿੰਦੇ ਉਹਨੇ ਪ੍ਰਸ਼ਾਦਾ ਜੋ ਦਿੰਦੇ, ਹੋਰ ਮਾਨ ਸਾਹਿਬ ਕੀ ਹਾਲ ਚਾਲ? ਕਹਿੰਦੇ ਮੈਂ ਬੁਰਕੀ ਕਹਿੰਦੇ ਐਂ ਹੀ ਰਹਿ ਗਈ ਹੱਥ ਦੇ ਵਿੱਚ ਹੀ ਨਾ। ਮੈਂ ਧੌਣ ਚੁੱਕ ਕੇ ਦੇਖੀ ਹੈਗੀ ਤੇ ਮੈਂ ਫਤਿਹ ਸਾਂਝੀ ਕਰਕੇ ਕਿ ਵਾਹਿਗੁਰੂ ਮੈਂ ਪਛਾਣ ਹੀ ਨਹੀਂ। ਕਹਿੰਦੇ ਕੋਈ ਨਹੀਂ, ਤੁਸੀਂ ਪ੍ਰਸ਼ਾਦਾ ਛਕੋ, ਬਾਅਦ ਚ ਆਪਾਂ ਖੁੱਲ੍ਹੀ ਗੱਲ ਕਰਦੇ ਹਾਂ। ਕਹਿੰਦੇ ਮੈਂ ਪ੍ਰਸ਼ਾਦਾ ਕਿੱਥੇ ਛਕਿਆ ਜਾਵੇ ਵੀ ਮੈਂ ਪਹਿਲੀ ਵਾਰ ਇਸ ਬੰਗਲੌਰ ਆਇਆ, ਠੀਕ ਹੈ, ਤੇ ਮੈਨੂੰ ਬੰਦੇ ਨੇ ਪਛਾਣ ਵੀ ਲਿਆ, ਮੇਰੀ ਕੋਈ ਫੋਟੋ ਨਹੀਂ, ਕੁਝ ਹੋਰ ਨਹੀਂ, ਨਾ ਮੇਰੇ ਨਾਨਕੇ ਨਾ ਨਾਮ ਦਾਦਕੇ, ਸਾਡੀ ਕੋਈ ਭਾਈਚਾਰਕ ਤੇ ਰਿਸ਼ਤੇਦਾਰੀ ਕੋਈ ਸਾਕ ਸੰਬੰਧੀ ਵੀ ਨਹੀਂ ਵੱਸਦਾ, ਔਰ ਗੁਰੂ ਘਰ ਤੇ ਬਿਲਕੁਲ ਨਹੀਂ ਸੀ ਅੰਦਾਜ਼ਾ ਵੀ ਮੇਰਾ ਵੀ ਉੱਥੇ ਕੋਈ ਜਾਣ ਪਛਾਣ ਵਾਲਾ ਟੱਕਰ ਜੂਗਾ। ਕਹਿੰਦੇ ਪ੍ਰਸ਼ਾਦਾ ਛਕ ਕੇ ਮੈਂ ਗਿਆ, ਕਹਿੰਦੇ ਹਾਂਜੀ ਦੱਸੋ ਜੀ, ਮੈਂ ਨਹੀਂ ਤੁਹਾਨੂੰ ਪਛਾਣਿਆ। ਕਹਿੰਦੇ ਕਮਾਲ ਹੋ ਗਈ ਯਾਰ, ਤੇਰੀ ਖਬਰ ਲਿਖਿਆ ਕਿ ਹਿੰਦੂ ਅੰਗਰੇਜ਼ੀ ਦੇ ਵਿੱਚ ਟਾਈਟਲ ਸੀ ਕਿ ਪੰਜਾਬ ਪੁਲਿਸ ਨੇ ਇੱਕ ਬਹੁਤ ਵੱਡਾ ਮਿਲੀਟੈਂਟ ਮਾਰਿਆ ਔਰ ਉਸ ਮਿਲੀਟੈਂਟ ਤੇ 10 ਲੱਖ ਰੁਪਏ ਦਾ ਇਨਾਮ ਸੀ। ਕਹਿੰਦਾ ਜਿਹੜਾ ਮਿਲੀਟੈਂਟ ਮਾਰਿਆ ਸੀ ਤੇਰੀ ਪੰਜਾਬ ਪੁਲਿਸ ਨੇ, ਜਿਸ ਮਿਲੀਟੈਂਟ ਤੇ, ਜਿਸ ਖਾੜਕੂ ਸਿੰਘ ਤੇ 10 ਲੱਖ ਦਾ ਇਨਾਮ ਸੀ, ਉਹ ਤੇਰਾ ਸਿੰਘ ਸਾਹਮਣੇ ਖੜਾ ਹੈਗਾ। ਤੇ ਕਹਿੰਦਾ ਉਹਨੇ ਆਪਣੀ ਜੇਬ ਚੋਂ ਕੱਢ ਕੇ ਉਹ ਮੈਨੂੰ ਅਖਬਾਰ ਦਿਖਾਈ,
ਨਾਲ ਹੀ ਚੱਕੀ ਹੋਈ।
ਨਾਲ ਚੱਕੀ ਰੱਖੀ ਚ। ਤੇ ਉਹ ਪੁਲਿਸ ਦਾ, ਸਾਡੇ ਪੰਜਾਬ ਪੁਲਿਸ ਦੀ ਹਿਸਟਰੀ ਹੈ ਕਿ ਇੱਥੇ ਝੂਠੇ ਮੁਕਾਬਲੇ ਕਰਕੇ ਲੱਖਾਂ ਰੁਪਏ ਦੇ ਪਹਿਲਾਂ ਵੀ ਇਨਾਮ ਲਏ ਗਏ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਖਾੜਕੂਵਾਦ ਦੀ ਕਹਾਣੀ ਆ ਕਿ ਇੱਕ ਟੌਪ ਦਾ ਮਿਲੀਟੈਂਟ ਪੁਲਿਸ ਨੇ ਮਾਰ ਕੇ 10 ਲੱਖ ਰੁਪਏ ਜੇਬ 'ਚ ਪਾ ਲਏ। ਉਹ ਮਿਲੀਟੈਂਟ ਉੱਥੇ ਗੁਰੂ ਘਰ ਲੰਗਰ ਛਕਾ ਰਿਹਾ, ਸੇਵਾ ਕਰ ਰਿਹਾ, ਤੇ ਜਿਹੜਾ ਮਾਰ ਕੇ ਜਿਹਦੇ ਨਾਮ ਤੇ 10 ਲੱਖ ਰੁਪਈਆ ਲਿਆ, ਉਹ ਵਿਚਾਰਾ ਕੌਣ ਹੋਊਗਾ? ਕਿਸੇ ਨੂੰ ਪਤਾ ਨਹੀਂ ਹੈਗਾ।
ਇੱਦਾਂ ਦੇ ਬਹੁਤ ਸਾਰੇ ਨੇ ਪੰਜਾਬ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਸੂਬੇ ਸਿੰਘ ਕਹਿੰਦੇ, ਆਪਣੇ ਆਪ ਨੂੰ ਸੁਪਰ ਕੌਪ ਕਹਿੰਦੇ ਸੀ, ਜਿਹੜੇ ਇਹ ਵੀ ਕਹਿੰਦੇ ਸੀ ਕਿ ਗੁਰੂ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ ਤੇ ਗੋਬਿੰਦ ਰਾਮ ਨੂੰ ਯਾਦ ਕਰੋਗੇ, ਫਿਰ ਉਹਦਾ ਵੀ ਹਸ਼ਰ ਮਾੜਾ ਹੋਇਆ ਸੀ। ਠੀਕ ਹੈ, ਇਹ ਪੁਲਿਸ ਨੂੰ ਜਦੋਂ ਤੁਸੀਂ ਖੁੱਲੀਆਂ ਪਾਵਰਾਂ ਦਿੰਦੇ ਹੋ, ਜਦੋਂ ਤੁਸੀਂ ਇਹ ਟਾਰਗੇਟ ਦਿੱਤਾ ਗਿਆ ਪੰਜਾਬ ਸਰਕਾਰ ਨੇ ਕਿ ਬੰਦੇ ਮਾਰੋ ਤੇ ਇਨਾਮ ਲੈ ਜਾਓ, ਬੇਕਸੂਰ ਮਾਰੋ ਤੇ ਇਨਾਮ ਲੈ ਜਾਓ ਨਾ, ਇਹ ਸਰਕਾਰ ਨੂੰ ਆਪਣੀ ਪਾਲਿਸੀ, ਹਾਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਟੇਟ ਦੀ ਜ਼ਿੰਮੇਵਾਰੀ ਹੈ, ਪਰ ਸਖਤੀ ਹੋਣੀ ਚਾਹੀਦੀ ਹੈ। ਕਹਿੰਦੇ ਹੁੰਦੇ ਮਾਰੇ ਨਾਲੋਂ ਭਜਾਇਆ ਚੰਗਾ ਹੁੰਦਾ, ਉਸ ਪਾਲਿਸੀ ਤੇ ਕੰਮ ਹੋਣਾ ਚਾਹੀਦਾ। ਤੁਸੀਂ ਮਾਪੇ ਚੁੱਕ ਰਹੇ ਹੋ, ਬਜ਼ੁਰਗਾਂ ਨੂੰ ਚੁੱਕ ਰਹੇ ਹੋ ਥਾਣੇ ਦੇ ਵਿੱਚ, ਪੁਲਿਸ ਨੇ ਤੁਹਾਡੇ ਨੇ ਪੈਸੇ ਇਕੱਠੇ ਕਰਨੇ ਨੇ, ਫੇਕ ਇਨਕਾਊਂਟਰ ਹੋਣਗੇ। ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਦੇ ਹਲਕਿਆਂ 'ਚ ਕਿ ਅੱਜ ਕੱਲ੍ਹ 2 in 1 ਚੱਲ ਰਿਹਾ, ਦੋ ਦੇ ਪੈਰਾਂ 'ਚ ਗੋਲੀ ਮਾਰੋ, ਇੱਕ ਦੀ ਛਾਤੀ 'ਚ ਮਾਰੋ। ਇਸ ਕਰਕੇ ਸਰਕਾਰ ਦੀ ਜਿਹੜਾ ਡਰ ਹੋਣਾ ਚਾਹੀਦਾ ਹੈਗਾ, ਸਟਰੀਟ ਜਸਟਿਸ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ ਹੈਗਾ। ਉਹ ਕਾਨੂੰਨ ਦੇਖੇ, ਉਹ ਅਦਾਲਤਾਂ ਦੇਖਣ, ਤੁਹਾਡੀ ਜਿਹੜੀ ਚਾਰਜ ਸ਼ੀਟ ਉਹ ਦੇਖੇ, ਤੁਹਾਡੀ ਇਨਵੈਸਟੀਗੇਸ਼ਨ ਦੇਖੇ ਤੇ ਟਾਈਮ ਬਾਉਂਡ। ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ, ਜਿਹੜੀ ਤੁਸੀਂ ਪਾਲਿਸੀ ਬਣਾਈ ਆ ਉਸ ਪਾਲਿਸੀ ਲੈ ਕੇ ਤੁਸੀਂ ਖੁਦ ਚੀਫ ਜਸਟਿਸ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਮਿਲੋ, ਚਿੱਠੀ ਲਿਖੋ, ਤੁਹਾਡਾ ਏਜੀ ਮਿਲੇ ਕਿ ਅਸੀਂ ਇਸ ਮਸਲੇ ਦੇ ਵਿੱਚ ਗੈਂਗਸਟਰਵਾਦ ਬਹੁਤ ਜ਼ਿਆਦਾ ਵਾ, ਅਸੀਂ ਚਾਹੁੰਦੇ ਹਾਂ ਕਿ ਇੱਕ ਫਾਸਟ ਟਰੈਕ ਕੋਰਟ ਨੋਮੀਨੇਟ ਕੀਤੀ ਜਾਵੇ, ਸਾਰੇ ਜਿਹੜੇ ਕੇਸ ਨੇ ਉੱਥੇ ਹੋਣ ਤੇ ਟਾਈਮ ਟੂ ਵਿਦਇਨ ਟਾਈਮ ਜਿਹੜੇ ਗੈਂਗਸਟਰ ਨੇ, ਦੋਸ਼ੀ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਕਾਨੂੰਨ ਮੁਤਾਬਕ। ਸਜ਼ਾ 14 ਸਾਲ ਦੀ ਹੋਵੇ, ਉਮਰ ਕੈਦ ਦੀ ਹੋਵੇ, ਜਿਨ੍ਹਾਂ ਨੇ ਬੰਦੇ ਮਾਰੇ ਉਹਨਾਂ ਨੂੰ ਉਮਰ ਕੈਦ ਦੀ ਹੋਣੀ ਚਾਹੀਦੀ, ਉਹ ਵਾਲੀ ਪਾਲਿਸੀ ਹੋਣੀ ਚਾਹੀਦੀ ਹੈ। ਸਟਰੀਟ ਜਸਟਿਸ ਉਹਨਾਂ ਮਾਪੇ ਪਹਿਲਾਂ ਵੀ ਖਾੜਕੂਵਾਦ ਵੇਲੇ ਵੀ ਖਾੜਕੂਆਂ ਦੀਆਂ ਪਿਓ, ਮਾਂ, ਭੈਣਾਂ, ਭਰਜਾਈਆਂ, ਭਤੀਜੇ, ਭਤੀਜੀਆਂ, ਭਾਂਜੀਆਂ, ਭਾਂਜੇ ਵੀ ਉਦੋਂ ਨਹੀਂ ਸੀ ਬਖਸ਼ੇ ਹੈਗੇ। ਉਹ ਵਾਲਾ ਮੁੜ ਜਿਹੜਾ ਉਹ ਦੌਰ ਨਹੀਂ ਆਉਣਾ ਚਾਹੀਦਾ ਹੈਗਾ। ਲੋਕਾਂ ਦੀ ਜਾਨ ਮਾਲ ਦੀ ਰਾਖੀ ਵੀ ਪੰਜਾਬ ਸਰਕਾਰ ਫਰਜ਼ ਹੈ ਤੇ ਕਿਸੇ ਦਾ ਬੇਕਸੂਰ ਦੀ ਜਿੰਦ ਲੈਣ ਦਾ ਵੀ ਜਿਹੜੇ ਸਰਕਾਰ ਨੂੰ ਕੋਈ ਹੱਕ ਨਹੀਂ, ਉਹ ਅਦਾਲਤਾਂ ਨੇ ਦੇਖਣਾ ਕਿੰਨੀ ਸਜ਼ਾ ਮਿਲਣੀ ਚਾਹੀਦੀ ਹੈਗੀ ਆ। ਪਰ ਜਿਹੜੇ ਇਨਾਮ ਦਿੱਤੇ ਨੇ 10, ਸਰਕਾਰ ਨੇ 10 ਕਰੋੜ ਰੁਪਈਆ ਰੱਖ ਦਿੱਤਾ ਹੈਗਾ। ਜਿਹੜਾ ਤੇ ਮਾਤੜ ਬੰਦਾ ਉਹਨੇ ਕਹਿਣਾ ਖਸਮਾਂ ਨੂੰ ਖਾਵੇ, ਮੈਨੂੰ ਕੀ ਪੈ ਚਾਹੀਦੀ, ਮੇਰੀ ਤੇ ਦੁਸ਼ਮਣੀ ਪੈ ਜਾਊਗੀ, ਕਿਉਂਕਿ ਪੁਲਿਸ ਤੋਂ ਗੱਲ ਲੁਕੀ ਵੀ ਨਹੀਂ ਰਹਿੰਦੀ ਹੈਗੀ। ਜੇ ਨਸ਼ੇ ਦੇ ਤਸਕਰਾਂ ਨੂੰ ਦੱਸ ਦਿੰਦੇ ਕਿ ਫਲਾਣੇ ਫਲਾਣੇ ਬੰਦੇ ਨੇ ਤੇਰੀ ਸ਼ਿਕਾਇਤ ਦਿੱਤੀ ਹੈ, ਉਹ ਤਸਕਰ ਜਾ ਕੇ ਲੋਕਾਂ ਦੇ ਗਿੱਟੇ, ਪੈਰ, ਲੱਤ, ਬਾਹਾਂ ਤੋੜ ਦਿੰਦੇ ਨੇ। ਤੇ ਆਹ ਤੇ ਬਹੁਤ ਵੱਡਾ ਮਸਲਾ ਹੈਗਾ ਗੈਂਗਸਟਰ ਜਿਨ੍ਹਾਂ ਕੋਲ ਹਥਿਆਰ ਆ, ਝੱਟ ਹੀ ਗੋਲੀ ਮਾਰ ਕੇ ਭੱਜ ਜਾਂਦੇ ਹੈਗੇ ਨੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਪਾਲਿਸੀ ਸਖਤ ਹੋਣੀ ਚਾਹੀਦੀ ਹੈ, ਪਰ ਕਿਸੇ ਦਾ ਨੁਕਸਾਨ ਉਹ ਅਦਾਲਤਾਂ ਦੇਖਣ। ਔਰ ਦੂਜੀ ਗੱਲ ਕਿ ਇਹ ਟਾਰਗੇਟ ਨਹੀਂ ਦੇਣੇ ਚਾਹੀਦੇ ਹੈਗੇ। ਹੁਣ 72 ਘੰਟੇ ਦਿੱਤੇ ਹੈਗੇ ਨੇ ਉਹਦੇ 'ਚ। ਹੁਣ ਸਭ ਤੋਂ ਵੱਡੀ ਗੱਲ, ਚਲੋ ਸਰਕਾਰ ਕਹਿੰਦੀ ਇਸ ਮਸਲੇ 'ਚ ਜ਼ੀਰੋ ਟੋਲਰੈਂਸ ਹੈ, ਜਿਹੜੇ ਚੋਟੀ ਦੇ ਗੈਂਗਸਟਰ ਨੇ, ਜਿਹੜੇ ਪੰਜਾਬ ਦੀਆਂ 60 ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤੇ ਵਿਦੇਸ਼ ਦੇਸ਼ ਦੀਆਂ ਜੇਲ੍ਹਾਂ ਵਿੱਚ ਬੈਠੇ, ਉਹਨਾਂ ਦੇ ਟੱਬਰ ਚੱਕ ਕੇ ਲਿਆਂਦੇ।
ਪਾਲਿਸੀ ਤਾਂ ਫਿਰ ਇੱਕੋ ਹੋਣੀ ਚਾਹੀਦੀ ਹੈ। ਆਪ ਤੇ ਜੇਲ੍ਹਾਂ ਦੇ ਵਿੱਚ ਇੰਟਰਵਿਊ ਕਰਵਾਉਂਦੇ ਰਹੇ ਹੋ, ਉਦੋਂ ਕਹਿੰਦੇ ਸੀ ਕਿ ਸਾਡੀ ਪੁਲਿਸ ਨੂੰ ਬਦਨਾਮ ਕਿਉਂ ਕਰਦੇ ਆ। ਜਦੋਂ ਰਿਪੋਰਟ ਆ ਗਈ ਪ੍ਰਬੋਧ ਕੁਮਾਰ ਹੋਣਾਂ ਦੀ, ਫਿਰ ਸਰਕਾਰ ਨੂੰ ਯੂ ਟਰਨ ਲੈਣਾ ਪਿਆ ਗਿਆ। ਇਸ ਕਰਕੇ ਸਰਕਾਰ ਨੂੰ ਹੁਣ ਚਲੋ ਪੰਜਾਬ ਦੇ ਡੀਜੀਪੀ ਕਹਿੰਦੇ ਕਿ ਅਸੀਂ ਜਿਹੜੇ 60 ਬਾਹਰ ਬੈਠੇ ਨੇ, ਉਹ ਇਹ ਵੀ ਨਾ ਸਮਝਣ ਕਿ ਅਸੀਂ ਉਹਨਾਂ ਨੂੰ ਲਿਆ ਨਹੀਂ ਸਕਦੇ। ਸਰਕਾਰ ਕੋਲ ਪਾਵਰਾਂ ਲਿਆ ਸਕਦੇ ਆ, ਪਰ ਇਹਨਾਂ ਨੂੰ ਲੈ ਕੇ ਕਾਨੂੰਨ ਹੋਰ ਸਖਤ ਹੋਣਾ ਚਾਹੀਦਾ। ਵੈਸੇ ਕਾਨੂੰਨ ਪਹਿਲਾਂ ਹੀ ਬੜੀਆਂ ਪਾਵਰਾਂ ਨੇ ਜਿਹੜੇ ਸਾਡੇ ਪਹਿਲਾਂ ਤਾਂ ਚਲੋ IPC ਹੀ, CRPC, ਹੁਣ ਤੇ ਚਾਹੇ BNS, ਇਹਦੇ 'ਚ ਵੀ ਪੁਲਿਸ ਕੋਲ ਬਹੁਤ ਪਾਵਰਾਂ ਨੇ। ਜਲਦੀ ਫੜ ਕੇ ਤੇ ਜਲਦੀ ਟਰਾਇਲ ਸ਼ੁਰੂ ਹੋਣਾ ਚਾਹੀਦਾ ਹੈਗਾ ਤੇ ਫਿਰ ਆਪੇ ਕਾਨੂੰਨ ਦੇਖੇ ਵੀ ਕਿੰਨੇ ਸਾਲ ਦੀ ਉਮਰ ਕੈਦ ਦੀ ਸਜ਼ਾ ਦੇਣੀ ਹੈਗੀ ਆ, ਫਿਰ ਉਹ ਦੇਖਣਾ ਹੈਗਾ। ਪਰ ਇਹ ਜਿਹੜਾ ਸਟਰੀਟ ਜਸਟਿਸ ਹੋ ਰਿਹਾ ਵਾ ਨਾ, ਇਹਦੇ ਨਾਲ ਵਿੱਕੀ ਗੌਂਡਰ ਦਾ ਵੀ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਮੁਕਾਬਲਾ ਕੀਤਾ ਸੀ, ਮਾਰਿਆ ਗਿਆ ਸੀ। ਸ਼ੀਰਾ ਖੁੱਬਣ ਮਾਰਿਆ ਗਿਆ ਸੀ, ਫਿਰ ਇੱਕ ਹੋਰ ਜਲੰਧਰ ਸੁੱਖਾ ਕਾਹਲਵਾਂ ਮਾਰਿਆ ਗਿਆ ਸੀ। ਕੀ ਪੰਜਾਬ 'ਚ ਗੈਂਗਸਟਰ ਖਤਮ ਹੋ ਗਏ? ਇੱਕ ਪਾਲਿਸੀ ਜਿਹੜੀ ਆ ਮੁੱਖ ਧਾਰਾ ਲਈ ਉਹ ਲੈਣੀ ਚਾਹੀਦੀ, ਮਾਪਿਆਂ ਨੂੰ ਸਮਝਾ, ਮਾਪਿਆਂ ਦੀ ਜਿਹੜੀ ਆ ਕਾਉਂਸਲਿੰਗ ਹੋਣੀ ਚਾਹੀਦੀ ਹੈਗੀ ਆ, ਔਰ ਮਾਪਿਆਂ ਨੂੰ ਵੀ ਸਮਝਾਉਣਾ ਚਾਹੀਦਾ ਜਦੋਂ ਤੁਹਾਡੇ ਘਰ 2 ਨੰਬਰ ਦਾ ਪੈਸਾ ਆਉਂਦਾ ਤੁਹਾਨੂੰ ਉਦੋਂ ਹੀ ਸਮਝ ਲੈਣਾ ਚਾਹੀਦਾ ਕਿ ਮੇਰਾ ਪੁੱਤ ਵਿਹਲਾ ਤੇ ਰਹਿੰਦਾ, ਕੋਈ ਨੌਕਰੀ ਨਹੀਂ ਕਰਦਾ, ਦਿਹਾੜੀ ਇਹ ਨਹੀਂ ਕਰਦਾ, ਇੰਨੇ ਸੂਟ ਬੂਟ ਪਾ ਕੇ ਘੁੰਮਦਾ ਹੈਗਾ, ਪੈਸਾ ਤੇ ਕਿਤੇ ਆ ਰਿਹਾ, ਪੈਸਾ ਇਹ ਤੇ ਨਹੀਂ ਕਿ ਬਾਹਰ ਹਵੇਲੀ ਆ ਤੇ ਉੱਥੇ ਦਰਖਤ ਨੇ ਟਾਹਲੀ ਦੇ ਜਾਂ ਬੋਹੜ ਦੇ ਤੇ ਪਿੱਪਲ ਦੇ ਪੱਤਿਆਂ ਦੇ ਨਾਲ ਪੈਸੇ ਲੱਗੇ ਹੈਗੇ ਨੇ। ਇਹ ਸਰਕਾਰ ਲੋਕਾਂ ਨੂੰ ਵੀ ਮਾਪਿਆਂ ਨੂੰ ਚਾਹੀਦਾ ਕਿ ਆਪਣੇ ਪੁੱਤ ਜਿਹੜੇ ਨੇ ਉਹ ਸਮਝਾਉਣੇ ਚਾਹੀਦੇ ਹੈਗੇ ਨੇ।
ਜੀ।